ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਵੱਲੋ ਪਹਿਲ ਕਦਮੀ ਕਰਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਟਿਕਟ ਦਿੱਤੀ ਗਈ, ਜਿਨ੍ਹਾਂ ਨੂੰ ਟਿਕਟ ਦਾ ਐਲਾਨ ਹੁੰਦਿਆਂ ਰਾਜਾ ਵੜਿੰਗ ਤੋਂ ਇਲਾਵਾ ਪਰਿਵਾਰ ਨੇ ਵੀ ਚੋਣ ਕਮਾਨ ਸੰਭਾਲ ਲਈ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮ੍ਰਿਤਾ ਵੜਿੰਗ ਨੇ ਲੋਕ ਸਭਾ ਹਲਕਾ ਬਠਿੰਡਾ 'ਚ ਚੋਣ ਪ੍ਰਚਾਰ ਤਹਿਤ ਦੇਰ ਸ਼ਾਮ ਤਲਵੰਡੀ ਸਾਬੋ ਵਿਖੇ ਚੋਣ ਸਭਾਵਾਂ ਨੂੰ ਸੰਬੋਧਨ ਕਰਦੇ ਹੋਏ ਅਮ੍ਰਿਤਾ ਵੜਿੰਗ ਨੇ ਨਿਸ਼ਾਨੇ ਤੇ ਬਾਦਲ ਪਰਿਵਾਰ ਰਿਹਾ, ਜਿਨ੍ਹਾਂ ਬਾਦਲ ਪਰਿਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀ ਦੱਸਦੇ ਹੋਏ ਨਿਸ਼ਾਨੇ ਸਾਧੇ। ਉਧਰ ਅਮ੍ਰਿਤਾ ਵੜਿੰਗ ਨੇ ਆਪ ਨੂੰ ਪਾਰਟੀ ਨਾ ਮੰਨਦੇ ਹੋਏ ਬਿਨਾਂ ਵਰਕਰਾਂ ਵਾਲੀ ਪਾਰਟੀ ਦੱਸਿਆ, ਜਦੋਂ ਕਿ ਅਕਾਲੀ ਦਲ ਤੇ ਵਾਰ ਕਰਦੇ ਹੋਏ ਨਸ਼ੇ ਅਤੇ ਬਰਗਾੜੀ ਕਾਂਡ ਅਕਾਲੀ ਦਲ ਦੀ ਦੇਣ ਹੈ, ਜਿਨ੍ਹਾਂ ਦਾ ਜਵਾਬ ਲੋਕ ਦੇਣਗੇ।
ਦੇਖੋ, ਬਾਦਲ ਪਰਿਵਾਰ ਨੂੰ ਮਗਰਲੇ 10 ਸਾਲਾਂ ਤੋਂ ਇਸ ਏਰੀਏ ਦੇ ਲੋਕ ਦੇਖ ਰਹੇ ਨੇ। ਮੈਂ ਹੁਣੇ ਇੱਕ ਸਵਾਲ ਕੀਤਾ ਸੀ ਆ ਕੇ ਲੋਕਾਂ ਨੂੰ ਕਿ ਮਗਰਲੇ 10 ਸਾਲਾਂ ਦੇ ਵਿੱਚ ਮਿਸਿਸ ਬਾਦਲ ਨੇ ਕੀ ਦਿੱਤਾ, ਤਾਂ ਸਾਰਿਆਂ ਨੇ ਲੋਕਾਂ ਨੇ ਐ ਹੱਥ ਹਿਲਾਏ ਸੀ। ਇਹ ਲੋਕ ਜ਼ਿਆਦਾ ਅੱਛਾ ਜਵਾਬ ਦੇਣਗੇ ਇਸ ਗੱਲ ਦਾ। ਕਿਹੜੀਆਂ-ਕਿਹੜੀਆਂ ਗੱਲਾਂ ਗਿਣਾਵਾਂ ਤੁਹਾਨੂੰ? ਪੰਜਾਬ ਦੀ ਕਿਸਾਨੀ ਦਾ ਮੰਦਾ ਹਾਲ ਗਿਣਾਵਾਂ ਕਿ ਪੰਜਾਬ ਨੂੰ ਨਸ਼ਿਆਂ ਤੇ ਲਾਤੇ ਇਹ ਗਿਣਾਵਾਂ ਕਿ ਬਰਗਾੜੀ ਵਾਲਾ ਕਾਂਡ ਵਾਪਰ ਗਿਆ ਇਹ ਗਿਣਾਵਾਂ ਕਿ ਇਹ ਗਿਣਾਵਾਂ ਕਿ ਉਹਨਾਂ ਨੇ ਕਿਸੇ ਨਾਲ ਦੁੱਖ ਨਹੀਂ ਸਾਂਝਾ ਕੀਤਾ? ਕਿਹੜੀ-ਕਿਹੜੀ ਚੀਜ਼ ਗਿਣਾਵਾਂ ਵੀਰੇ? ਸਮਾਂ ਬਹੁਤ ਥੋੜਾ ਹੈ ਤੇ ਉਹਨਾਂ ਦੇ ਕੀਤੇ ਕੰਮ ਬਹੁਤ ਜ਼ਿਆਦੇ ਹੈ, ਗਿਣਾ ਨਹੀਂ ਸਕੂੰਗੀ।
ਅਮ੍ਰਿਤਾ ਵੜਿੰਗ ਨੇ ਸੁਖਪਾਲ ਖਹਿਰਾ ਤੇ ਤੰਜ ਕੱਸਦੇ ਹੋਏ ਕਿਹਾ ਕਿ ਪਾਰਟੀਆਂ ਬਦਲਣ ਵਾਲਾ ਬੰਦਾ ਦੇਸ਼ ਦਾ ਕੀ ਸਵਾਰੇਗਾ।
ਸੁਖਪਾਲ ਖਹਿਰਾ ਜੀ ਨੇ ਸਭ ਤੋਂ ਪਹਿਲਾਂ ਉਹ ਐਮਐਲਏ ਬਣੇ ਕਾਂਗਰਸ ਪਾਰਟੀ ਤੋਂ, ਉਹ ਪਾਰਟੀ ਛੱਡੀ, ਫਿਰ ਬਣੇ ਆਮ ਆਦਮੀ ਪਾਰਟੀ ਤੋਂ, ਹੁਣ ਉਹ ਤੀਜੀ ਪਾਰਟੀ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਗਾਲਾਂ ਕੱਢ ਰਹੇ ਨੇ ਤੇ ਤੀਸਰੀ ਪਾਰਟੀ ਤੋਂ ਐਮਪੀ ਲੜ ਰਹੇ ਨੇ। ਜਿਹੜੇ ਬੰਦੇ ਨੂੰ ਆਪਦੀ ਪਾਰਟੀ ਦਾ ਨਹੀਂ ਪਤਾ, ਉਹ ਦੇਸ਼ ਦਾ ਕੀ ਸਵਾਰੂਗਾ? ਮੈਂ ਇਹਨਾਂ ਚੋਣਾਂ ਦੇ ਵਿੱਚ ਕੰਪੀਟੀਸ਼ਨ ਵੇਖਦੀ ਨਹੀਂ। ਸਮਾਂ ਆ ਜਾਣ ਦਿਓ, ਇਹ ਮੇਰੀ ਕਹੀ ਗੱਲ ਤੁਹਾਨੂੰ ਨਜ਼ਰ ਆਊਗੀ।
ਵੜਿੰਗ ਨੂੰ ਬਾਹਰੀ ਉਮੀਦਵਾਰ ਦੱਸਣ ਦੇ ਸਵਾਲ ਤੇ ਅਮ੍ਰਿਤਾ ਵੜਿੰਗ ਨੇ ਕਿਹਾ ਕਿ ਅਸੀਂ ਕਿਹੜਾ ਅਮਰੀਕਾ ਤੋਂ ਆਏ ਹਾਂ, ਸਗੋਂ ਬਾਦਲ ਪਰਿਵਾਰ ਰਹਿੰਦਾ ਦਿੱਲੀ ਹੈ।
ਕੀ ਲੱਗਦਾ ਕਿ ਅਸੀਂ ਅਮਰੀਕਾ ਤੋਂ ਆਏ ਹਾਂ? ਇਹ ਤਾਂ ਲੋਕ ਦੱਸ ਸਕਦੇ, ਗਿੱਦੜਬਾਹਾ ਇੱਥੋਂ ਘੰਟੇ ਦੀ ਦੂਰੀ ਤੇ ਨਹੀਂਗਾ ਤੇ ਬਾਦਲ ਪਰਿਵਾਰ ਤਾਂ ਰਹਿੰਦਾ ਹੀ ਦਿੱਲੀ ਹੈ।
ਸੁਖਪਾਲ ਖਹਿਰਾ ਵੱਲੋਂ ਰਾਜਾ ਵੜਿੰਗ ਦੇ ਬਾਦਲ ਪਿੰਡ ਵਿੱਚ ਕਿਸੇ ਗਰੀਬ ਘਰ ਦੇ ਵਿੱਚ ਰਹਿਣ ਨੂੰ ਸਿਆਸੀ ਡਰਾਮਾ ਦੱਸਣ ਤੇ ਅਮ੍ਰਿਤਾ ਵੜਿੰਗ ਨੇ ਕਿਹਾ ਕਿ ਸੁਖਪਾਲ ਖਹਿਰਾ ਵੀ ਕਰਕੇ ਦੇਖ ਲਵੇ ਕਿ ਉਹਨਾਂ ਨੂੰ ਕਿਵੇਂ ਲੱਗਦਾ ਹੈ।
ਠੀਕ ਹੈ, ਤੇ ਸੁਖਪਾਲ ਖਹਿਰਾ ਜੀ ਨੂੰ ਕਹੋ ਤੁਸੀਂ ਵੀ ਕਰ ਲਓ, ਤੁਹਾਨੂੰ ਕੋਈ ਰੋਕ ਰਿਹਾ ਕਰਨ ਤੋਂ? ਕਰੋ ਨਾ ਪਲੀਜ਼, ਉਹਨਾਂ ਨੂੰ ਕਹੋ ਤੁਸੀਂ ਵੀ ਕਰੋ, ਕਰਕੇ ਵੇਖੋ ਕਿਸ ਤਰ੍ਹਾਂ ਫੀਲ ਹੁੰਦਾ ਹੈ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।